ਹਾਂਜੀ ਗਾਇਸ, ਕੀ ਹਾਲ ਚਾਲ ਆ ਜੀ? PB08 daily vlog channel ਤੇ ਨਵੇਂ ਹੋ ਤਾਂ ਜੁੜੇ, ਚੈਨਲ ਨੂੰ ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਠੀਕ ਆ ਜੀ। ਕੋਠੇ ਤੇ ਪਾਉਣੇ ਹੈ ਮੰਮੀ? ਥੋੜੇ ਜਿਹੇ ਪਾਈਂ ਵੀ, ਉਨੇ ਕੁ ਮੇਰੇ ਤੋਂ ਚੱਕ ਹੋ ਜਾਣ ਜਿੰਨੇ ਕੁ। ਪੌੜੀ ਤੇ ਚੜ੍ਹਨਾ ਵੀ ਆ ਮੈਂ।
20 ਕੁ ਕਿੱਲੋ।
ਬਹੁਤ ਆ ਇੰਨੇ ਕੁ, ਬਹੁਤ ਆ ਇੰਨੇ ਕੁ, ਬਹੁਤ ਆ। ਇੰਨੇ ਕੁ ਚੱਕ ਲੈਣੇ ਮੈਂ। ਇੰਨੇ ਕੁ ਚੱਕ ਲਾਂਗੇ। ਨੂਰ ਕਿੱਥੇ ਗਈ ਭਲਾ?
ਪਤਾ ਨਹੀਂ ਕਿੱਥੇ ਚਲ ਗਈ।
ਇਹਦਾ ਨਹੀਂ ਪਤਾ ਲੱਗਦਾ ਉਦਾਂ ਹਨਾ।
ਨੂਰ।
ਪਤਾ ਨਹੀਂ ਕਿੱਥੇ ਗਈ।
ਇਹ ਪਤਾ
ਆ ਇੱਥੇ ਆ, ਆ ਕਾਹਤੋਂ ਇੱਥੇ ਰੱਖਿਆ ਆ?
ਇਹ ਉੱਦਾਂ ਹੀ ਪਿਆ ਆ ਇਹ।
ਹੈਂ?
ਉੱਦਾਂ ਹੀ ਪਿਆ ਆ।
ਏ, ਆ ਤਾਂ ਓਏ, ਆ ਦੇਖ ਇਹਦੇ ਕੰਮ ਦੇਖ, ਆ ਦੇ, ਆ ਦੇਖ ਲਾ, ਇਹਦੇ ਕੰਮ ਦੇਖ ਲੋ।
ਆ ਦੇ।
ਆ ਇਹਦੇ ਕੰਮ ਦੇਖ ਲੋ। ਆ ਉੱਤੇ ਲੈ ਲੈਂਦੀ ਆ ਦੇ ਡੂੰਘਾ ਜਿਹਾ ਤੇ ਬਹਿ ਜਾਂਦੀ ਏਦਾਂ ਹੀ ਥੱਲੇ। ਆ ਲੈ।
ਲੈ ਤਾਂ ਲੁਕ ਗਈ।
ਆ ਲੁਕ ਗਈ, ਪਤਾ ਨਹੀਂ ਲੱਗਦਾ। ਆ ਦੇਖ ਲੋ।
ਮਾੜੀ।
ਆ ਦੇਖ ਲੋ।
ਆ ਦੇ ਲੈ ਸੇਠੀ, ਆ ਦੇ ਤੂੰ ਵੀ।
ਆ ਦੇ, ਇਹਦੇ ਥੱਲੇ, ਇਹਦੇ ਥੱਲੇ ਲੁਕਦੀ ਆ। ਆ ਦੇਖ ਲੋ, ਆ ਦੇਖ ਲੋ, ਇਹਦੇ ਕੰਮ ਦੇਖ ਲੋ। ਆ ਦੇਖ ਲੋ, ਇਹ ਹੱਸਦੀ ਆ ਦੇ। ਹੱਸਦੀ ਆ ਮੇਰੇ ਜਿੱਤੋਂ, ਆਪਣੇ ਜਿੱਤੋਂ ਇਹ ਹੱਸਦੀ ਆ ਕਿ ਲੁਕ ਜਾਂਦੀ ਆ ਵੀ ਲੱਭੂਗੇ ਮੈਨੂੰ, ਕਿੱਥੇ ਗਈ ਆ। ਬੜੀ ਤੇਜ਼ ਆ ਇਹ। ਹਾਂ, ਬਹੁਤ ਤੇਜ਼ ਆ ਇਹ। ਆਪਣੇ ਤੋਂ ਇਹ ਕਹਿੰਦੀ ਆ ਕਿ ਮੈਨੂੰ ਲੱਭੂਗੇ ਕਿੱਥੇ ਗਈ। ਆਹ ਇਦਾਂ ਕਰਦੀ ਇਹ, ਆਹ ਦੇ।
ਆ ਲਓ।
ਆਹ ਡਰਾਮਾ ਆ ਇਹਦਾ।
ਮਾਣੀ, ਸੇਠੀ ਨੂੰ ਵੀ ਦਿਖਾ ਦੇ।
ਕਿੱਥੇ ਗਈ? ਓਏ, ਆਹ ਦੇ ਕਿੱਥੇ ਲੁਕੀ ਆ, ਆਹ ਦੇ। ਬਹੁਤ ਤੇਜ਼ ਆ ਇਹ ਕੁੜੀ, ਬਹੁਤ ਤੇਜ਼। ਦੱਸਦਾ ਜਿਹੜੀ ਕਿ ਮੈਂ ਸੇਠੀ ਲੁਕ ਜਾ, ਮੈਂ ਨਾ ਇਦਾਂ ਕਰ। ਲੋ ਜੀ, ਰੱਬ ਦੀ ਮਿਹਰ ਨਾਲ ਅੱਜ ਧੁੱਪ ਨਿਕਲੀ ਆ, ਸਾਰੇ ਜਣੇ ਧੁੱਪ ਸੇਕੋ। ਤੇ ਪਤੰਗ ਵੀ ਸੁੱਖ ਨਾਲ ਚੜ੍ਹਨ ਡਏ ਆ। ਉਹ ਦੇਖੋ ਕੀ ਕਰਦੀ ਆ। ਆਹ ਦੇਖੋ, ਆਪਾਂ ਵੀ ਚੜਾਉਨੇ ਠਹਿਰ ਕੇ। ਅੱਜ ਹੈਗਾ ਧਰੂਵ ਦਾ ਹੈਪੀ ਬਰਥਡੇ। ਹੈਪੀ ਬਰਥਡੇ ਕਹਿ ਦੇ ਭਾ ਨੂੰ। ਨੰਨੂ ਓਏ, ਭਾ ਨੂੰ ਹੈਪੀ ਬਰਥਡੇ ਕਹਿ ਦੇ। ਚੱਲ ਮੰਮੀ, ਡਾਹੀਏ ਆਪਾਂ ਮੰਜਾ।
ਕੀ ਖਾਣੀ ਆ?
ਟੇਸਟੀ ਆ ਓਦਾਂ।
ਕਹਿੰਦੀ ਉਹ ਮਨਜੋਤ ਦੁਆਲੇ ਹੋਈ ਹੋਈ ਸੀ ਵੀ ਬਣਾ ਕੇ ਦੇ, ਬਣਾਉਂਦੀ ਸੀ।
ਤਾਂ ਹੈ ਹੀ ਨਹੀਂ ਵਿੱਚ ਲੱਗਦਾ ਪਿਆ। ਗਾਇਜ਼, ਆਪਾਂ ਹੁਣ ਗਜਰੇਲਾ ਖਾ ਕੇ ਹਟੇ ਮਾੜਾ ਜਿਹਾ, ਤੇ ਹੁਣ ਆਪਾਂ ਲੱਗੇ ਹੈਗੇ ਆ ਧੁੱਪੇ ਬਹਿਣ ਮਾੜਾ ਜਿਹਾ। ਧੁੱਪੇ ਬਹਿ ਕੇ ਘੜੀ ਕੁ ਆਰਾਮ ਕਰੀਏ। ਇਹ ਕਾਰਟੂਨ ਹੀ ਦੇਖਦੇ ਰਹਿੰਦੇ ਸਾਰੀ ਦਿਹਾੜੀ, ਤੁਹਾਨੂੰ ਆਹੀ ਕੰਮ ਆ ਜੀ? ਹੈ ਮੈਡਮ ਜੀ? ਇਹ ਮੈਡਮ ਜੀ, ਬੁੱਬੀ ਚੱਕੋ ਆਪਣੀ ਤਾਂ ਨੂੰ। ਹਾਂਜੀ ਗਾਇਜ਼, ਆਪਾਂ ਨਹਾ ਨੂਹ ਕੇ ਹੋ ਗਏ ਹੁਣ ਰੈਡੀ ਸ਼ੈਡੀ, ਤੇ ਹੁਣ ਆਪਾਂ ਖਾਵਾਂਗੇ ਰੋਟੀ ਤੇ ਚਾਹ ਪੀਣੀ ਆ। ਨੂਰ ਨੇ ਵੀ ਨਹਾ ਲਿਆ। ਨੂਰ ਨਹਾ ਲਿਆ ਓਏ, ਇੱਧਰ ਆ। ਨੂਰੇ, ਮੈਨੂੰ ਨਹੀਂ ਦੇਣੀ ਚੀਜ਼ੀ? ਇੱਧਰ ਮੈਨੂੰ।
ਇਹਦੇ ਵਿੱਚ ਬਾੜੂ।
ਹੈਂ? ਨਹੀਂ, ਮਾਮੂ ਨੂੰ ਨਹੀਂ ਹੈ ਨਾ ਚੀਜ਼ੀ ਦੇਣੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿੱਥੇ ਆ? ਕਿੱਥੇ ਆ ਬਿੱਲੀ? ਕੋਠੇ ਤੇ ਗਈ ਬਿੱਲੀ। ਥੱਲੇ ਉਤਰੋ, ਥੱਲੇ ਉਤਰੋ, ਇੱਧਰ ਨੂੰ ਹੋਵੋ, ਇੱਧਰ ਨੂੰ ਬਸ। ਹਾਏ, ਕਾਕੇ ਨੇ ਰੋਣ ਲੱਗ ਪੈਣਾ, ਉਹਦੇ ਵਾਲ ਪੁੱਟ ਦਿੱਤੇ। ਹਾਂ, ਕਾਕੇ ਨੇ ਰੋਣ ਲੱਗ ਪੈਣਾ, ਰੋਣ ਲੱਗ ਪੈਣਾ ਕਾਕੇ ਨੇ। ਜਿੰਮੀ ਜਿੰਮੀ। ਰੱਖਤੀ ਮੰਮੀ ਚਾਹ?
ਹਾਂ, ਰੱਖਤੀ, ਬਣ ਗਈ।
ਲਓ ਜੀ, ਬਣ ਗਈ ਚਾਹ ਗਾਇਸ, ਤੇ ਆਪਾਂ ਹੁਣ ਪੀਵਾਂਗੇ ਚਾਹ ਤੇ ਰੋਟੀ ਵੀ ਖਾਣੀ ਆ। ਪਹਿਲਾਂ ਰੋਟੀ ਖਾਣੇ ਆ, ਫੇਰ ਚਾਹ ਪੀਵਾਂਗੇ ਮੰਮੀ। ਸਬਜ਼ੀ ਹੈਗੀ ਕੋਈ?
ਸਬਜ਼ੀ
ਗਾਜਰਾਂ ਪਈਆਂ ਵਾਲਾ?
ਦੇਖਦੀ ਹਾਂ, ਦੇਖਦੀ ਆ।
ਉਹਦੇ ਨਾਲ ਖਾਣ। ਦਹੀਂ ਹੈਗਾ ਨਾ? ਦਹੀਂ ਵੀ ਹੈਗਾ ਨਾ?
ਹੈਗਾ ਦਹੀਂ ਥੋੜਾ, ਪਰ ਹੁਣ ਖਤਮ ਹੋਇਆ।
ਚੱਲ ਕੋਈ ਨਹੀਂ, ਜਿੰਨਾ ਕੁ ਹੈਗਾ ਦੇ ਦਿਓ। ਡਿੱਗ ਗਿਆ ਕਾਕਾ? ਕਿੱਥੇ ਡਿੱਗ ਗਿਆ? ਹੈਂ? ਆ ਡਿੱਗ ਗਿਆ ਸੀਗਾ? ਸੱਟ ਤਾਂ ਨੀ ਲੱਗੀ? ਸੱਟ ਤਾਂ ਨੀ ਲੱਗੀ ਕਾਕੇ ਦੇ? ਦੇਖ ਤਾਂ। ਲੋ ਜੀ, ਹੁਣ ਆਪਾਂ ਗਾਇਜ਼ ਖਾਵਾਂਗੇ ਰੋਟੀ, ਇਸ ਤੋਂ ਬਾਅਦ ਪੀਵਾਂਗੇ ਫੇਰ ਚਾਹ। ਨਾਲ ਹੈਗਾ ਦਹੀਂ। ਦਹੀਂ ਵੀ ਕਾਹਦਾ ਪਤਲਾ ਜਿਹਾ। ਚੱਲ ਕੋਈ ਨਹੀਂ।
ਦੇ ਲਵਾਂ ਫਿਰ ਹੁਣ।
ਹਾਂ। ਪੰਜਾਬੀ ਮੂਵੀਜ਼ ਰੌਲਾ, ਕਰਮਜੀਤ ਅਨਮੋਲ ਦੀ ਆ ਇਹ।
ਕਿੱਦਾਂ ਖੁੱਲਾ।
ਇਹ ਸਾਡੇ ਹੈਗੇ ਆਲੇ ਦੁਆਲੇ ਦੇ ਘਰ ਗੁਆਂਢੀਆਂ ਦੇ। ਲੈ ਵੀ ਲੈ, ਮੁੰਡੇ ਸਾਡੇ ਨੇ ਪਤੰਗ ਬਣਾਇਆ ਸਾਰਾ ਹੀ ਖਵਾਰ ਨਾਲ, ਦੇਖੋ। ਪੂਛ ਵੀ ਲਾਤੀ ਆ। ਰੋਹਿਤ, ਉੱਧਰ ਦਿਖਾ ਲਾ। ਹਾਂ, ਸਿੱਧਾ ਕਰਕੇ। ਹਾਂ, ਦੇਖੋ, ਐਨ ਪਤੰਗ ਹੀ ਬਣਾਤਾ ਜਿੱਦਾਂ ਅਸਲੀ ਚ ਹੁੰਦਾ। ਰੋਹਿਤ, ਡੋਰ ਕਿੱਥੇ ਆ? ਇਹਨੇ ਚੜਾਉਣਾ? ਇਹਨੇ ਚੜ੍ਹ ਜਾਊਂ ਡੋਰ ਨਾਲ? ਇਹ ਭਾਰੀ ਹੋਣੀ ਆ। ਹੈਂ?
ਹੈਲੋ ਗਾਇਸ, ਅਸੀਂ ਚੱਲੇ ਆ ਸੂਸਾ ਮੱਥਾ ਟੇਕਣ। ਤੁਹਾਨੂੰ ਦਿਖਾਉਂਦੇ ਆ ਬਾਬਾ ਜਵਾਹਰ ਦਾਸ ਜੀ ਦਾ ਦਰਬਾਰ। ਇਸ ਟਾਈਮ ਅਸੀਂ ਹੈਗੇ ਆ ਕਿੱਥੇ ਆ?
ਇੱਟਾਵੱਤੀ।
ਇੱਟਾਵੱਤੀ।
ਪਹੁੰਚ ਗਏ ਆ ਜੀ।
ਘੋੜਾ ਬਾਈ ਚੱਕ ਝੰਡੇ ਤੋਂ ਇੱਟਾਵੱਤੀ ਜਾਂਦੇ ਹੋਏ ਆ।
ਤੇ ਆਪਣਾ ਪਿੰਡ ਆ ਜਿਹੜਾ ਹੁਣ ਧਮੂਲੀ।
ਤੁਹਾਨੂੰ ਸਾਰਿਆਂ ਨੂੰ ਐਤਵਾਰ ਤੋਂ ਐਤਵਾਰ, ਮਤਲਬ ਹਫ਼ਤੇ 'ਚੋਂ ਇੱਕ ਦਿਨ ਕੱਢਣਾ ਚਾਹੀਦਾ ਗੁਰੂ ਲਈ।
ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਹੈਗੇ ਇਸ ਟਾਈਮ ਧਮੂਲੀ ਪਿੰਡ। ਲੋ ਜੀ ਗਾਇਜ਼, ਆਪਾਂ ਪਹੁੰਚ ਚੱਲੇ ਆ ਡੇਰਾ ਬਾਬਾ ਜਵਾਹਰ ਦਾਸ ਤੇ ਸੰਗਤਾਂ ਜਾਂਦੀਆਂ ਦਰਸ਼ਨ ਕਰਨ।
ਗਾਇਜ਼ ਨਹੀਂ, ਦੋਸਤੋ। ਹਾਂਜੀ, ਅਸੀਂ ਪਹੁੰਚ ਗਏ ਆ ਬਾਬਾ ਜਵਾਹਰ ਦਾਸ ਜੀ ਦਰਬਾਰ ਤੇ।
ਬਾਬਾ ਵਿਊ ਦਿਖਾਉਂਦੇ ਆ ਬਾਬਾ ਜੀ ਦੇ ਉੱਥੇ ਦਰਬਾਰ ਦਾ। ਠੀਕ ਆ ਜੀ, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੋਗ ਵੇਖਣ ਲਈ।
ਮੈਂ ਤੁਹਾਨੂੰ ਵੀ ਮੈਸੇਜ ਦੇਣਾ ਚਾਹੁੰਦਾ ਆ, ਹਫ਼ਤੇ 'ਚ 7 ਦਿਨ ਹੁੰਦੇ ਆ ਤੇ ਸੱਤੇ ਦਿਨ ਆਪਾਂ ਕੰਮ ਤੇ ਜਾਂਦੇ ਆ।
ਹਾਂਜੀ, ਇੱਕ ਦਿਨ ਬਾਬਾ ਜੀ ਨੂੰ ਦੇਣਾ ਚਾਹੀਦਾ ਦਰਸ਼ਨ।
ਇੱਕ ਦਿਨ ਕੀ, ਇੱਕ ਘੰਟਾ ਪਰਮਾਤਮਾ ਦੇ ਦਰ ਲੱਗਣਾ ਚਾਹੀਦਾ, ਜ਼ਰੂਰ ਲੱਗਣਾ ਚਾਹੀਦਾ ਆ, ਕਿਉਂਕਿ ਇਹਦੇ ਨਾਲ ਕੰਮ 'ਚ ਵੀ ਬਰਕਤ ਆਉਂਦੀ ਆ, ਮਨ ਨੂੰ ਸ਼ਾਂਤੀ ਮਿਲਦੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਤੁਸੀਂ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤੋਂ ਸ਼ਹੀਦੀ ਦਿਹਾੜੇ ਚੱਲਦੇ ਪਏ ਆ।
ਹਾਂਜੀ, ਹਾਂਜੀ। ਲੋ ਜੀ, ਆਪਾਂ ਪਹੁੰਚ ਗਏ ਆ ਡੇਰਾ ਬਾਬਾ ਜਵਾਹਰ ਦਾਸ ਸੂਸਾ। ਆਪਾਂ ਡੇਰੇ ਦੇ ਬਿਲਕੁਲ ਲਾਗੇ ਹੀ ਪਹੁੰਚ ਗਏ ਆ ਹੁਣ। ਚਲੋ ਜੀ। ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਦਰਬਾਰ ਦੇ ਅੰਦਰ, ਡੇਰਾ ਬਾਬਾ ਜਵਾਹਰ ਦਾਸ ਸੂਸਾ। ਲੋ ਜੀ, ਪੰਜ ਇਸ਼ਨਾਨ ਕਰਨ ਆਏ ਆਪਾਂ। ਲੋ ਜੀ, ਅਰਜਨ ਲੱਗਾ ਇਸ਼ਨਾਨ ਕਰਨ ਸਰੋਵਰ 'ਚ। ਅਰਜਨ, ਇੱਦਾਂ ਹੀ ਮੈਂ ਵੀ ਇਸ਼ਨਾਨ ਕਰਨਾ।
ਗੁਰੂ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਪੰਜ ਇਸ਼ਨਾਨ ਜ਼ਰੂਰ ਕਰਨੇ ਚਾਹੀਦੇ ਆ।
ਸਹੀ ਗੱਲ ਆ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ।
ਕਿੱਥੇ ਆ ਜਾਓ?
ਮੱਥਾ ਟੇਕੀਏ।
ਪੜ੍ਹ ਕਰਕੇ ਪਿਆਰ ਦੇ ਨਾਲ ਮਹਾਰਾਜ ਆਖਦੇ, ਇਸ ਪ੍ਰਕਾਰ ਦਿਆਲੂ ਕਿਰਪਾਲੂ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਡੇਰਾ ਬਾਬਾ ਜਵਾਹਰ ਦਾਸ ਸੂਸਾ।
ਚਮਕੌਰ ਦੀ ਧਰਤੀ ਕਰੇਗਾ ਅੰਮ੍ਰਿਤ ਵੇਲਾ ਹੁੰਦਾ, ਅੰਮ੍ਰਿਤ ਵੇਲਾ ਹੁੰਦਾ। ਦਿਆਲੂ ਕਿਰਪਾਲੂ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ।
ਅਰਜਨ ਭਾਈ, ਪਹਿਲਾਂ ਇੱਧਰ ਨੂੰ ਚੱਲਦੇ, ਮੱਥਾ ਟੇਕਣ। ਇੱਧਰ ਆ ਜਾਓ। ਹਾਂਜੀ ਗਾਇਸ, ਆਪਾਂ ਆਏ ਹੈਗੇ ਆ ਡੇਰਾ ਬਾਬਾ ਜਵਾਹਰ ਦਾਸ ਮੱਥਾ ਟੇਕਣ। ਮੈਂ ਤਾਂ ਅਰਜਨ। ਹਾਂਜੀ ਗਾਇਸ, ਆਪਾਂ ਹੁਣ ਤੁਰ ਪਏ ਹੈਗੇ ਡੇਰਾ ਬਾਬਾ ਜਵਾਹਰ ਦਾਸ ਸੂਸਾ ਜੀ ਦਾ ਸਟੇਡੀਅਮ ਆ ਜੀ ਆਹ ਵਾਲਾ। ਹਾਂਜੀ ਗਾਇਸ, ਆਪਾਂ ਹੁਣ ਪਹੁੰਚ ਗਏ ਇਸ ਟਾਈਮ ਇੱਟਾ ਬੱਦੀ। ਇਸ ਤੋਂ ਅੱਗੇ ਆਪਣਾ ਚੱਕ ਝੰਡੂ ਤੇ ਫੇਰ ਆਪਣਾ ਪਿੰਡ ਹੀ ਆ। ਡੇਰਾ ਬਾਬਾ ਜਵਾਹਰ ਦਾਸ ਸੂਸਾ ਤੋਂ ਮੱਥਾ ਟੇਕ ਕੇ ਆਉਂਦੇ ਸੀਗੇ ਤੇ ਆਪਾਂ ਇੱਟਾ ਬੱਦੀ ਪਹੁੰਚ ਗਏ ਆ ਇਸ ਟਾਈਮ। ਇਸ ਤੋਂ ਅੱਗੇ ਹੈਗਾ ਚੱਕ ਝੰਡੂ। ਉਹ ਜੀ ਪਹੁੰਚ ਗਏ ਪਿੰਡ ਆਪਾਂ।
ਚੱਲ ਯਾਰ, ਅੰਦਰ ਵੀ ਜਾ।
ਹਾਂਜੀ, ਹੁਣ ਗਾਇਸ ਆਪਾਂ ਪਹੁੰਚ ਗਏ ਪਿੰਡ ਆਪਣੇ ਗੁਰਦੁਆਰੇ ਮੱਥਾ ਟੇਕਣ।